ਲਓ ਜੀ, ਸੰਘੇੜੇ ਪਹੁੰਚ ਗਿਆ ਕਾਫਲਾ ਤੇ ਸੰਘੇੜੇ ਤੋਂ ਚੱਲਣਾ ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਲੁਧਿਆਣੇ ਵੇਰਕਾ ਪਲਾਂਟ ਕੋਲੇ।
ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਫਤਿਹ ਫਤਿਹ। ਠੀਕ ਠਾਕ ਆ?
ਜਮਾਂ ਧੰਨ ਧੰਨ ਜੀ।
ਕੀ ਹਾਲ ਹੈ ਜੀ?
ਜੁੜ ਜਾਓ ਵੀ ਮਿੱਤਰੋ, ਸੰਘੇੜਿਆਂ ਤੋਂ ਤੁਸੀਂ ਦੇਖ ਲਓ ਜੀ ਕਾਫਲਾ।
ਕਾ ਫਤਿਹ ਜੀ, ਫਤਿਹ ਫਤਿਹ। ਕਾਇਮ ਹੋ ਜੀ? ਲਓ ਜੀ, ਕਾਫਲਾ ਵੱਡਾ ਬਣਦਾ ਜਾ ਰਿਹਾ ਹੈ ਤੇ ਚੜ੍ਹਦੀ ਕਲਾ ਹੋ ਜਾਣੀ ਹੈ। ਚੱਕ ਦੋ ਕੰਮ ਨੂੰ।
ਇੱਕ ਵਜੇ ਰੋਕ ਰੱਖਿਆ ਗੁਰਦੁਆਰੇ ਕੋਲ, ਪਹਿਲਾਂ ਸਾਹਮਣੇ ਗੁਰਦੁਆਰਾ ਹੈਗਾ, ਉੱਥੇ ਖੜ ਜਾਂਦੇ।
ਪੰਜਾਬੀਅਤ ਅਤੇ ਪੰਜਾਬ ਮਾਂ ਬੋਲੀ ਦੀ ਸੇਵਾ ਕਰਨ ਦੇ ਲਈ ਪਾਣੀਆਂ ਦੇ ਰਾਖੇ ਬਾਈ ਲੱਖਾ ਸਿਧਾਣਾ ਜੀ ਬਰਨਾਲਾ ਵਿੱਚ ਸੰਘੇੜਾ ਕਾਲ ਦੇ ਰਾਏਕੋਟ ਰੋਡ ਤੇ ਪਹੁੰਚ ਚੁੱਕੇ ਆ। ਉਹਨਾਂ ਦਾ ਕਾਫਲਾ ਵਾਧਾ ਦਰ ਵਾਧਾ ਜਾ ਰਿਹਾ ਤੇ ਹੁਣ ਤੱਕ ਲਗਭਗ।
ਝੰਡੇ ਬੰਨ ਲਓ ਗੱਡੀਆਂ ਦੇ।
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ।
ਫੋਟੋ ਕਰਾਉਣੇ ਆਪਾਂ, ਝੰਡੇ ਬੰਨ੍ਹੇ ਗੱਡੀਆਂ ਦੇ।
ਝੰਡੇ ਮੰਨ ਲਓ ਜੀ। ਹਾਂ,
ਆ ਪਏ ਆ ਗੱਡੀ, ਝੰਡੇ ਮਗਰ ਆਉਂਦੇ ਆ।
ਆ ਜਾਓ ਜੀ।
ਪਹਿਲਾਂ ਕਾਪਾ
ਝੰਡੇ ਦਿਓ ਵੀ, ਝੰਡੇ ਕਿਹਦੇ ਕੋਲੇ ਐ? ਬੰਨ ਲਓ ਸਾਰੀਆਂ ਗੱਡੀਆਂ ਦੇ ਝੰਡੇ ਤੇ ਹੋ ਜਾਓ ਤਿਆਰ।
ਚੌਦਾਂ ਝੰਡੇ ਦਿਓ ਜੀ।
ਯਾਰ, ਝੰਡੇ ਚੱਕ ਲਗੇ
ਲਓ ਜੀ, ਲੁਧਿਆਣੇ ਵਾਲੇ ਹੋ ਜਾਓ ਬਾਈ ਤਿਆਰ। ਸੰਘੇੜੇ ਪਹੁੰਚ ਗਈ ਹੈ ਟੀਮ ਸਾਰੀ ਤੇ ਲੁਧਿਆਣੇ ਵਾਲੇ ਹੋ ਜਾਓ ਵੇਰਕਾ ਪਲਾਂਟ ਕੋਲੇ ਤਿਆਰ ਆ।
ਝੰਡੇ ਆਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਫਤਿਹ ਜੀ। ਹੋਰ ਵੀਰ
ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਾਈ? ਠੀਕ ਠਾਕ ਹੋ?
ਸਟicker ਦੇ
ਲਿਆਓ ਜੀ
ਸਟicker ਦਾ ਲਾ ਦੋ ਗੱਡੀਆਂ ਦੇ ਸਾਰਿਆਂ ਦੇ, ਆਪ ਵੀ ਲਵਾ ਦੋ।
ਬਾਰਾਂ ਤੇਰਾਂ
ਆ
ਕਈਆਂ ਦੇ ਲੱਗੇ ਹੋਏ, ਜਿਹੜੇ ਕੋਲ ਹੈ ਨਹੀਂ ਉਹ
ਨਹੀਂ ਬਾਈ, ਬਾਰਾਂ ਤੇਰਾਂ
ਜਿੰਨਾ ਲੱਗਿਆ ਲੱਗੀ ਹੋਏ ਨੇ ਹੁਣ ਲੱਗੇ ਆ, ਜਿਹਨਾਂ ਰਹਿੰਦੇ ਨੇ ਉਹ ਲਾ ਲਓ।
ਵੱਡੇ ਡੰਡੇ ਦੇ ਲਿਆ ਝੰਡਾ ਦੋ ਜੀ।
ਬੋਚ ਕੇ ਬੋਚ ਕਿੱਲਾ ਬਾਈ ਲਾ, ਡਿਊਟੀ ਲਾ ਦੋ ਕਿਸੇ ਦੀ ਬਾਈ। ਪਰਾਂ ਹੋਈ ਬਾਈ,
ਕੁਝ ਬੰਦਿਆਂ ਦੀ ਡਿਊਟੀ ਲਾ ਦੋ।
ਬਾਈ ਡਿਊਟੀ ਲਾ ਦੋ, ਐ ਨਹੀਂ ਹਿਸਾਬ ਚ ਆਉਣਾ ਕੰਮ।
ਇੰਨੇ ਪੰਜਾਹ ਦੇ ਬਾਅਦ ਦੋ ਦਿਨ
ਡਿਊਟੀ ਲਾ ਦੋ ਬਾਈ, ਐ ਤਾਂ ਹੀ ਜਾਈ ਜਾਣਗੇ,
ਐ ਨਹੀਂ ਬਾਈ, ਡਿਊਟੀ ਦਾ ਸਾਂਭ, ਐ ਨਾ ਕੰਮ ਕਰੋ ਬੰਦੇ।
ਐ ਨਾ ਕਰੋ।